ਪੰਜਾਬ ਕਾਂਗਰਸ ਵਿੱਚ ਇਸ ਤਰ੍ਹਾਂ ਚਰਚਾਵਾਂ ਚੱਲਦੀਆਂ ਰਹਿੰਦੀਆਂ ਨੇ, ਉੱਥੇ ਜਿੱਥੇ ਕੇਂਦਰੀ ਹਾਈ ਕਮਾਂਡ ਹੈ ਕਾਂਗਰਸ ਦੀ, ਉੱਥੇ ਉਹਦੇ ਵਿੱਚ ਵੀ ਹਲਚਲ ਦਿਖਾਈ ਦੇ ਰਹੀ ਹੈ ਕਿ ਜਿਹੜੀ ਪ੍ਰਿਯੰਕਾ ਗਾਂਧੀ ਨੇ ਉਹਨਾਂ ਨੂੰ ਕੋਈ ਵੱਡੀ ਜ਼ਿੰਮੇਵਾਰੀ ਮਿਲ ਸਕਦੀ ਹੈ, ਤੇ ਜੇਕਰ ਪ੍ਰਿਯੰਕਾ ਗਾਂਧੀ ਅੱਗੇ ਆਉਂਦੇ ਨੇ ਤੇ ਕੀ ਨਵਜੋਤ ਸਿੱਧੂ ਨੂੰ ਕੋਈ ਲਾਹਾ ਮਿਲ ਸਕਦਾ ਇਸ ਦਾ?
ਬਿਲਕੁਲ ਮਿਲ ਸਕਦਾ, ਕਿਉਂਕਿ ਨਵਜੋਤ ਸਿੱਧੂ ਬਾਰੇ ਇਹ ਕਿਹਾ ਜਾਂਦਾ ਹੈ ਕਿ ਉਹਨਾਂ ਦੀ ਪ੍ਰਿਯੰਕਾ ਗਾਂਧੀ ਦੇ ਨਾਲ ਜਿਹੜੀ ਹੈ ਉਹ ਗੱਲਬਾਤ ਹੈ, ਸਿੱਧੀ ਉਹਨਾਂ ਦਾ ਰਾਬਤਾ ਜਿਹੜਾ ਹੈ ਪ੍ਰਿਯੰਕਾ ਗਾਂਧੀ ਦੇ ਨਾਲ ਹੈ, ਤੇ ਪ੍ਰਿਯੰਕਾ ਗਾਂਧੀ ਹੀ ਉਹਨਾਂ ਨੂੰ ਕਾਂਗਰਸ ਪਾਰਟੀ 'ਚ ਲੈ ਕੇ ਆਏ ਸੀਗੇ।
ਜੀ ਬਿਲਕੁਲ, ਜੀ ਜੀ,
ਤੇ ਆਪਾਂ ਜਦੋਂ ਵੀ ਦੇਖਦੇ ਹਾਂ, ਜਦੋਂ ਵੀ ਕੋਈ ਘਟਨਾ ਹੁੰਦੀ ਹੈ ਤੇ ਨਵਜੋਤ ਸਿੱਧੂ ਦੀ ਫੋਟੋ ਜਿਹੜੀ ਹੈ ਉਹ ਪ੍ਰਿਯੰਕਾ ਗਾਂਧੀ ਦੇ ਨਾਲ ਹੀ ਹੁੰਦੀ ਹੈ।
ਜੀ,
ਤੇ ਜਿਹੜੇ ਸੂਤਰ ਜਾਣਕਾਰੀ ਦੱਸਦੇ ਆ ਜਾਂ ਕਾਂਗਰਸ ਦੀ ਪੋਲਿਟਿਕਸ ਨੂੰ ਸਮਝਦੇ ਆ, ਉਹਨਾਂ ਨੂੰ ਉਹ ਇਹ ਗੱਲ ਮੰਨਦੇ ਨੇ ਕਿ ਜੇਕਰ ਜਿਵੇਂ ਇਸ ਵੇਲੇ ਕੇਂਦਰ ਦੇ ਵਿੱਚ ਚੱਲ ਰਿਹਾ ਕਾਂਗਰਸ ਹਾਈ ਕਮਾਂਡ ਦੇ ਵਿੱਚ ਪ੍ਰਿਯੰਕਾ ਗਾਂਧੀ ਨੂੰ ਵੱਡੀ ਜ਼ਿੰਮੇਵਾਰੀ ਦੀ ਗੱਲ ਹੋ ਰਹੀ ਹੈ, ਜੇ ਉਹਨਾਂ ਨੂੰ ਕੋਈ ਵੱਡੀ ਜ਼ਿੰਮੇਵਾਰੀ ਮਿਲਦੀ ਹੈ ਤੇ ਉਹਨਾਂ ਦਾ ਹੱਥ ਵਸ ਚੱਲਦਾ ਹੈ ਤਾਂ ਨਵਜੋਤ ਸਿੱਧੂ ਕਾਂਗਰਸ ਪਾਰਟੀ 'ਚ ਰਹਿ ਸਕਦੇ ਆ ਔਰ ਉਹਨਾਂ ਨੂੰ ਮੌਕਾ ਮਿਲ ਸਕਦਾ ਹੈ।
ਜੀ, ਜੀ, ਜੀ।
ਪਰ ਜਿਹੜੀ ਜਿਸ ਤਰ੍ਹਾਂ ਦੀਆਂ ਹੁਣ ਤੱਕ ਜਿਹੜੀਆਂ ਰਿਪੋਰਟਾਂ ਆ ਰਹੀਆਂ ਉਹਦੇ ਮੁਤਾਬਕ ਤਾਂ ਇਹ ਹੈਗਾ ਕਿ ਕਾਂਗਰਸ ਪਾਰਟੀ ਹਾਈ ਕਮਾਂਡ ਜਿਹੜੀ ਹੈ ਉਹ ਉਹਨਾਂ ਨੂੰ ਮਿਲਣ ਦਾ ਟਾਈਮ ਹੀ ਨਹੀਂ ਦੇ ਰਹੀ ਹੈ। ਜਦੋਂ ਤੋਂ ਨਵਜੋਤ ਕੌਰ ਸਿੱਧੂ ਨੇ ਇਹ ਸਟੇਟਮੈਂਟ ਦਿੱਤੀ ਕਿ ਪੰਜ ਵਿੱਚ ਸੀਐਮ, ਕਾਂਗਰਸ ਦੇ ਵਿੱਚ ਸੀਐਮ ਦਾ ਚਿਹਰਾ ਬਣਨ ਵਾਸਤੇ 500 ਕਰੋੜ ਰੁਪਈਆ ਲੱਗਦਾ, ਤੇ ਭਾਵੇਂ ਉਹਨਾਂ ਨੇ ਕਿਸੇ ਦਾ ਨਾਂ ਨਹੀਂ ਲਿਆ, ਪਰ ਚਰਚਾ ਸ਼ੁਰੂ ਹੋ ਗਈ ਕਿ ਕੌਣ ਕਿਹਨੇ ਟੈਚੀ ਦਿੱਤੇ, ਕੀ ਕੀਤਾ। ਸੋਸ਼ਲ ਮੀਡੀਆ ਤੇ ਸਾਰਾ ਕੁਝ ਚੱਲ ਪਿਆ। ਸੁਨੀਲ ਜਾਖੜ ਹੋਣਾ ਨੇ ਤਾਂ ਸਿੱਧੀ ਪ੍ਰੈਸ ਕਾਨਫਰੰਸ ਕਰਕੇ ਚਰਨਜੀਤ ਸਿੰਘ ਚੰਨੀ ਹੋਣਾ ਦਾ ਨਾਂ ਲਾ ਦਿੱਤਾ, ਹੈ ਨਾ, ਤੇ ਉਹਨਾਂ ਨੇ 350 ਕਰੋੜ ਦੀ ਗੱਲ ਕਹੀ। ਪਰ ਸਵਾਲ ਇਹ ਹੈ ਕਿ ਜਿਹੜੀ ਇਹ ਚਰਚਾ ਚੱਲ ਰਹੀ ਸੀਗੀ ਉਹ ਤੋਂ ਬਾਅਦ ਨਵਜੋਤ ਕੌਰ ਸਿੱਧੂ ਨੂੰ ਮੁਅੱਤਲ ਕਰ ਦਿੱਤਾ ਗਿਆ, ਅੱਗੇ ਕਾਰਵਾਈ ਨਹੀਂ ਹੋਈ ਤੇ ਸਿੱਧੂ ਫੈਮਿਲੀ ਉਹ ਤੋਂ ਬਾਅਦ ਚੁੱਪ ਵੀ ਹੋ ਗਈ।
ਜੀ, ਜੀ,
ਉਹਨਾਂ ਨੇ ਉਹਦੇ ਤੇ ਨਵਜੋਤ ਸਿੰਘ ਸਿੱਧੂ ਆਪ ਗੱਲ ਨਹੀਂ ਕਰ ਰਹੇ ਕੋਈ ਵੀ। ਤੇ ਜਦੋਂ ਇਹ ਉਹਨਾਂ ਨੂੰ ਟਾਈਮ ਨਹੀਂ ਮਿਲ ਰਿਹਾ ਸੀ ਸੈਂਟਰ ਦੇ ਵਿੱਚ, ਹਾਈ ਕਮਾਂਡ ਵੱਲੋਂ ਟਾਈਮ ਨਹੀਂ ਮਿਲ ਰਿਹਾ ਸੀ, ਨੈਚੁਰਲੀ ਪ੍ਰਿਯੰਕਾ ਗਾਂਧੀ ਟਾਈਮ ਨਹੀਂ ਦੇ ਰਹੇ ਸੀਗੇ, ਤੇ ਉਦੋਂ ਨਵਜੋਤ ਕੌਰ ਸਿੱਧੂ ਨੇ VHP ਦੇ ਜਿਹੜੇ ਮੁਖੀ ਨੇ ਪ੍ਰਵੀਨ ਤੋਗੜੀਆ, ਉਹਨਾਂ ਨੂੰ ਲੈਟਰ ਭੇਜਤਾ ਤੇ ਗਊਆਂ ਦਾ ਇਸ਼ੂ ਉਠਾ ਕੇ ਉਹਨਾਂ ਨੇ ਕਿਹਾ ਜੀ ਅਸੀਂ ਆਓ ਇਕੱਠੇ ਸੰਘਰਸ਼ ਕਰੀਏ।
ਜੀ, ਜੀ ਜੀ,
ਹੁਣ ਇਹਦਾ ਕੀ ਅਰਥ ਸੀਗਾ? ਇਹਦਾ ਅਰਥ ਹਜੇ ਲੋਕ ਆਪਣੀ ਅਸੈਸਮੈਂਟ ਕਰ ਹੀ ਰਹੇ ਸੀਗੇ, ਉਹਨਾਂ ਨੇ ਅਮਿਤ ਸ਼ਾਹ ਨੂੰ ਸੇਵੀਅਰ ਆਫ ਪੰਜਾਬ ਕਹਿਤਾ, ਕਿਹਾ ਜੀ ਅਮਿਤ ਸ਼ਾਹ ਬੀਜੇਪੀ ਜਿਹੜੀ ਹੈ ਉਹ ਪੰਜਾਬ ਨੂੰ ਰਾਹ ਦਿਖਾ ਸਕਦੀ ਹੈ।
ਜੀ ਜੀ,
ਤੇ ਇਹੀ ਨਹੀਂ ਕੀਤਾ, ਉਹਨਾਂ ਨੇ ਅਗਲੇ ਕੁਝ ਦਿਨਾਂ ਦੇ ਵਿੱਚ ਜਾ ਕੇ ਨਿਤਿਨ ਗਡਕਰੀ ਉਹਨਾਂ ਨਾਲ ਮੁਲਾਕਾਤ ਕਰ ਲਈ। ਬਹਾਨਾ ਉਹਨਾਂ ਨੇ ਬਣਾਇਆ ਕਿ ਜੀ ਕੁਝ ਅੰਮ੍ਰਿਤਸਰ ਦੀਆਂ ਰੋਡਸ ਦਾ ਇਸ਼ੂ ਸੀਗਾ ਤੇ ਉਹ ਜਾ ਕੇ ਸਿੱਧੇ ਨਿਤਿਨ ਗਡਕਰੀ ਨੂੰ ਮਿਲੇ ਤੇ ਨਿਤਿਨ ਗਡਕਰੀ ਨੇ ਵੀ ਜੇ ਟਾਈਮ ਦਿੱਤਾ, ਕਿਉਂਕਿ ਨਿਤਿਨ ਗਡਕਰੀ ਕੋਈ ਛੋਟਾ ਮੋਟਾ ਵਿਹਲਾ ਬੰਦਾ ਤਾਂ ਹੈ ਨਹੀਂ।
ਬਿਲਕੁਲ ਬਿਲਕੁਲ।
ਉਹਨਾਂ ਦਾ ਟਾਈਮ ਲੈਣ ਵਾਸਤੇ ਵੀ ਤਾਂ ਇੱਕ ਸਿਸਟਮ ਦੇ ਵਿੱਚੋਂ ਲੰਘਣਾ ਪੈਂਦਾ। ਸੋ ਉਹ ਉਹਨਾਂ ਨੂੰ ਜਿਹੜਾ ਹੈ ਟਾਈਮ ਦੇ ਦਿੱਤਾ ਤੇ ਉਹਨਾਂ ਨੇ ਨਿਤਿਨ ਗਡਕਰੀ ਦੇ ਸੋਹਲੇ ਪੜ੍ਹਨੇ ਸ਼ੁਰੂ ਕਰ ਦਿੱਤੇ। ਹੁਣ ਸਿੱਧੂ ਇੱਕ ਪਾਸੇ ਚੁੱਪ ਹੈ, ਕੇਂਦਰੀ ਹਾਈ ਕਮਾਂਡ ਤੁਹਾਨੂੰ ਟਾਈਮ ਨਹੀਂ ਦੇ ਰਹੀ ਤੇ ਇੱਧਰ ਨਵਜੋਤ ਕੌਰ ਜਿਹੜੇ ਨੇ ਉਹ ਬੀਜੇਪੀ ਦੇ ਸੋਹਲੇ ਗਾ ਰਹੇ ਆ। ਸੋ ਇਹ ਹੁਣ ਕਈ ਤਰ੍ਹਾਂ ਦੇ ਸਵਾਲ ਖੜੇ ਕਰ ਰਹੇ ਆ ਕਿ ਸਿੱਧੂ ਚੁੱਪ ਹੈ ਕਿ ਸ਼ਾਇਦ ਪ੍ਰਿਯੰਕਾ ਦਾ ਨੰਬਰ ਲੱਗ ਜੇ, ਠੀਕ ਹੈ ਨਾ? ਜਿਵੇਂ ਕਿਹਾ ਜਾ ਰਿਹਾ ਕਿ ਪ੍ਰਿਯੰਕਾ ਨੂੰ ਜਿਹੜੇ ਚਾਰ ਨਾਰਥ ਜਿਹੜੇ ਇੰਡੀਆ ਹੈ, ਇੰਡੀਆ ਦੇ ਜਿਹੜੇ ਚਾਰ ਪਾਰਟਸ ਹੈ, ਉਹਦੇ ਚਾਰ ਐਕਟਿੰਗ ਪ੍ਰਧਾਨ ਬਣਨਗੇ ਤੇ ਉਹਦੇ 'ਚ ਇੱਕ ਪ੍ਰਧਾਨ ਪ੍ਰਿਯੰਕਾ ਗਾਂਧੀ ਹੋ ਸਕਦੇ ਆ। ਭਾਵੇਂ ਕਿ ਰਾਹੁਲ ਗਾਂਧੀ ਇਸ ਹੱਕ 'ਚ ਨਹੀਂ ਹੈ ਕਿ ਪ੍ਰਿਯੰਕਾ ਗਾਂਧੀ ਨੂੰ ਇੱਕਦਮ ਵੱਡੀ ਜ਼ਿੰਮੇਵਾਰੀ ਦੇ ਦਿੱਤੀ ਜਾਵੇ, ਵੀ ਉਹਦੇ ਨਾਲ ਫਿਰ ਇਹ ਇੰਪ੍ਰੈਸ਼ਨ ਜਾਏ ਕਿ ਜੀ ਸੋਨੀਆ ਵੀ ਫੇਲ ਹੋ ਗਈ, ਰਾਹੁਲ ਵੀ ਫੇਲ ਹੋ ਗਿਆ ਤੇ ਪ੍ਰਿਯੰਕਾ ਵੀ ਫੇਲ ਹੋ ਗਈ, ਹੈ ਨਾ? ਤੇ ਸੋ ਪਰ ਜੇ ਇਹ ਹੁੰਦਾ ਹੈ, ਜੇ ਇਹ ਜਥੇਬੰਦਕ ਤੌਰ ਤੇ ਪਾਰਟੀ ਦੀ ਕਮਾਂਡ ਦੇ ਵਿੱਚ ਪ੍ਰਿਯੰਕਾ ਮਜ਼ਬੂਤ ਹੁੰਦੀ ਹੈ, ਤਾਂ ਨਵਜੋਤ ਸਿੱਧੂ ਹੋਣਾ ਦਾ ਸਿੱਧਾ ਉਹਨਾਂ ਦੇ ਨਾਲ ਸੰਬੰਧ ਹੈਗਾ, ਉਹਨਾਂ ਦਾ ਪੋਲੀਟੀਕਲ ਰਿਲੇਸ਼ਨ ਉਹਨਾਂ ਦੇ ਨਾਲ ਉਸ ਤਰ੍ਹਾਂ ਦਾ ਹੈਗਾ ਤੇ ਉਹ ਉਹਨਾਂ ਨੂੰ ਫਿਰ ਫਾਇਦਾ ਹੋਏਗਾ ਹੋਏਗਾ। ਉਹਦੇ ਨਾਲ ਫਿਰ ਜਿਹੜੀ ਹੁਣ ਡਿਸਕਸ਼ਨ ਹੋ ਰਹੀ ਹੈ ਕਿ ਇਹ ਚਿਹਰੇ ਹੋ ਸਕਦੇ, ਉਹ ਚਿਹਰੇ ਹੋ ਸਕਦੇ, ਉਹ ਫਿਰ ਸਮੀਕਰਨ ਜਿਹੜਾ ਹੈ ਬਦਲ ਵੀ ਸਕਦਾ ਹੈ।